ਅਮਰੀਕਾ ਦੇ ਨਿਊਯਾਰਕ ਸਥਿਤ ਗੁਰਦੁਆਰਾ ਸੰਤ ਸਾਗਰ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਦਿਹਾੜੇ ਮੌਕੇ ਇੱਕ ਖਾਸ ਸਮਾਗਮ ਕਰਾਇਆ ਜਾ ਰਿਹਾ ਹੈ। ਇਹ ਸਮਾਗਮ ਗੁਰੂ ਸਾਹਿਬ ਦੀ ਉਸ ਮਹਾਨ ਕੁਰਬਾਨੀ ਨੂੰ ਸਾਰੀ ਕੌਮ ਅਤੇ ਭਾਈਚਾਰੇ ਤੱਕ ਪਹੁੰਚਾਉਣ ਲਈ ਕੀਤਾ ਜਾ ਰਿਹਾ ਹੈ। ਇਹ ਮੰਗਲ ਸਮਾਗਮ ਨੂੰ ਵੱਡੇ ਪੱਧਰ ਤੇ ਮਨਾਉਣ ਲਈ ਸਮੂਹ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਅਤੇ ਨਾਲ ਹੀ ਧਾਰਮਿਕ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਹਨ। ਇਸੇ ਸੰਬੰਧੀ ਦੂਜੀ ਮੀਟਿੰਗ ਗੁਰਦੁਆਰਾ ਬਾਬਾ ਮੱਖਣ ਸ਼ਾਹ ਲਬਾਣਾ ਸਿੱਖ ਸੈਂਟਰ ਨਿਊਯਾਰਕ ਵਿਖੇ ਹੋਈ। ਮੀਟਿੰਗ ਵਿੱਚ ਸ਼ਾਮਿਲ ਹੋਏ ਅਹੁਦੇਦਾਰਾਂ ਵੱਲੋਂ ਆਪਣੇ ਆਪਣੇ ਸੁਝਾਅ ਦਿੱਤੇ ਗਏ ਤਾਂ ਜੋ ਇਹ ਸਮਾਗਮ ਸਾਂਝੇ ਉਪਰਾਲੇ ਦੇ ਰੂਪ ਵਿੱਚ ਕਾਮਯਾਬ ਬਣਾਇਆ ਜਾ ਸਕੇ।
ਇੱਕ ਤਾਂ ਮੈਂ ਬੇਨਤੀ ਕੀਤੀ ਸੀ ਵੀ ਸਾਰੇ ਗੁਰਦੁਆਰਿਆਂ ਦੀ ਇੱਕ ਕਮੇਟੀ ਬਣਾ ਲਓ। ਉਹ ਕਮੇਟੀ ਮੀਟਿੰਗ ਕਰਕੇ ਇਸ ਪ੍ਰੋਗਰਾਮ ਨੂੰ ਸਾਰੇ ਨੂੰ ਉਲੀਕੇ ਵੀ ਕਿੱਦਾਂ ਕਿੱਦਾਂ ਕਰਨਾ। ਜਿਹੜਾ ਅਸੀਂ ਪ੍ਰੋਗਰਾਮ ਉਲੀਕ ਚੁੱਕੇ ਹਾਂ, ਉਹਦੇ ਵਿੱਚ ਸਾਨੂੰ ਤਬਦੀਲੀ ਕਰਨ ਲਈ ਬੜੀ ਮੁਸ਼ਕਲ ਹੈ, ਕਿਉਂਕਿ ਅਸੀਂ ਸਭ ਨੂੰ ਟਿਕਟਾਂ ਵੀ ਭੇਜ ਚੁੱਕੇ ਹਾਂ ਤੇ ਸਾਰਿਆਂ ਨੂੰ ਬੁੱਕ ਵੀ ਕਰ ਚੁੱਕੇ ਹਾਂ। ਪਿਛਲੇ ਹਫਤੇ ਵੀ ਦੱਸਿਆ ਸੀਗਾ, ਤਿੰਨ ਕਥਾਵਾਚਕ ਅਸੀਂ ਬੁੱਕ ਕੀਤੇ ਆ, ਬਾਬਾ ਬੰਤਾ ਸਿੰਘ ਜੀ, ਭਾਈ ਗੁਰਮੇਲ ਸਿੰਘ ਜੀ ਕੈਨੇਡਾ ਤੋਂ ਤੇ ਗਿਆਨੀ ਰਣਜੀਤ ਸਿੰਘ ਜੀ ਬੰਗਲਾ ਸਾਹਿਬ ਹੈੱਡ ਗ੍ਰੰਥੀ। ਜਥੇ ਭਾਈ ਹਰਚੰਦ ਸਿੰਘ ਜੀ ਖਾਲਸਾ, ਭਾਈ ਨਿਰੰਜਨ ਸਿੰਘ ਜੀ ਤੇ ਇੱਥੇ ਜਿਹੜਾ ਸਾਡੇ ਜਥਾ ਬੁੱਕ ਹੈ ਭਾਈ ਗੁਰਮੀ ਅ, ਅਮਰੀਕ ਸਿੰਘ ਜੀ ਗੁਰਦਾਸਪੁਰੀ। ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ ਸਾਡੇ ਸੇਵਾ ਨੂੰ ਵੀ ਉਸ ਦਿਨ ਮੈਂ ਕੀਰਤਨ ਨਹੀਂ ਕਰਨਾ, ਕਿਉਂਕਿ ਬਾਹਰਲਿਆਂ ਕੋਲੇ ਸੁਣਨਾ, ਅਸੀਂ ਤਾਂ ਇੱਥੇ ਰਹਿੰਦੇ ਹਾਂ, ਸਭ ਨੂੰ ਸਾ- ਸਾਰੇ ਸੰਗਤ ਨੂੰ ਪਤਾ ਹੈ। ਤੇ ਕਵੀਸ਼ਰ ਭਾਈ ਮਹਿਰ ਸਿੰਘ ਜੀ, ਇਹ ਛੇ ਜਥੇ ਹੋ ਗਏ। ਹੁਣ ਜੇ ਅਸੀਂ ਇਹਨਾਂ ਨੂੰ ਟਿਕਟਾਂ ਭੇਜ ਚੁੱਕੇ ਹਾਂ ਤੇ ਇਹਨਾਂ ਨੂੰ ਬੁਲਾ ਚੁੱਕੇ ਹਾਂ, ਤੇ ਇਹਨਾਂ ਨੂੰ ਤੁਸੀਂ ਟਾਈਮ ਨਿਯਤ ਕਰਨਾ ਰਲ ਕੇ ਕਮੇਟੀ ਨੇ ਵੀ ਕਿੰਨਾ ਕਿੰਨਾ ਦੇਣਾ।
ਜਿੰਨੇ ਮੇਰੇ ਵੀਰ ਗੁਰੂ ਘਰਾਂ 'ਚ ਪਹੁੰਚੇ ਨੇ, ਸਾਰੇ ਨੁਮਾਇੰਦਿਆਂ ਨੂੰ ਜੀ ਆਖਦਾ ਹਾਂ। ਜਿੰਨੇ ਆਪਣੇ ਨੌਜਵਾਨ ਬੱਚੇ ਨੇ, ਉਹਨਾਂ ਨੂੰ ਮੈਂ ਕਿਹਾ ਜੇ ਆਪਾਂ ਦੇਖੀਏ ਚਾਰ ਪੰਜ ਮੁੰਡੇ ਵਧੀਆ ਜਿਹੜੇ ਇੰਗਲਿਸ਼ ਵਧੀਆ ਬੋਲ ਲੈਂਦੇ ਨੇ, ਆਪਣੇ ਉਹਨਾਂ ਨੂੰ ਦੱਸੀਏ ਗੁਰੂ ਤੇਗ ਤੇਗ ਬਹਾਦਰ ਦਾ ਇਤਿਹਾਸ ਕੀ ਹੈ, ਉਸ ਬਾਰੇ ਬੱਚੇ ਬੋਲਣ ਤੇ ਮੈਸੇਜ ਵਧੀਆ ਜਾਂਦਾ ਹੈ। ਤੇ ਆਪਾਂ ਤਾਂ ਰੋਜ਼ ਚੀਜ਼ਾਂ ਬੋਲਦੇ ਹੀ ਹਾਂ, ਤੇ ਮੈਂ ਕਹਿੰਦਾ ਕੋਈ ਵਧੀਆ ਬੁਲਾਰਾ ਵੀ ਵਾਧੂ, ਜੇ ਬੰਦਾ ਇੰਗਲਿਸ਼ ਬੋਲਦਾ ਹੋਵੇ, ਬਾਹਰੋਂ ਬੁਲਾ ਲਈਏ ਆਪਾਂ, ਜਿਹਨੂੰ ਇਤਿਹਾਸ ਗੁਰੂ ਤੇਗ ਬਹਾਦਰ ਦਾ ਪੂਰਾ ਪਤਾ ਹੋਵੇ, ਇੰਗਲਿਸ਼ ਜਿੰਨੇ ਪੀੜ੍ਹੀ ਲੋਕੀ ਆਣੇ ਨੇ ਉਹਨਾਂ ਨੂੰ ਸਮਝਾ ਸਕੇ ਵਧੀਆ ਤਰੀਕੇ ਨਾਲ, ਕਿ ਆਪਾਂ ਕੋਸ਼ਿਸ਼ ਕਰੀਏ ਕਿ ਪ੍ਰੋਗਰਾਮ ਬਹੁਤ ਵੱਡਾ ਹੈ ਤੇ ਇਹ 'ਚ ਕੋਈ ਵੀ ਇੱਦਾਂ ਦੀ ਪ੍ਰੋਬਲਮ ਨਾ ਆਵੇ ਜਾਂ ਆਪਣੀ ਬਦਨਾਮੀ ਹੋਵੇ।
ਤੇ ਤੁਹਾਡੇ ਵਿੱਚ ਪੜ੍ਹੇ ਲਿਖੇ ਵਿਦਵਾਨ ਜਿਹੜੇ ਨੇ, ਜਿਨ੍ਹਾਂ ਨੂੰ ਸਿੱਖੀ ਦਾ ਪਤਾ ਹੈ, ਉਹਨਾਂ ਦਾ ਹੋਣਾ ਜ਼ਰੂਰੀ ਹੈ। ਤੇ ਉਹਨਾਂ ਨੂੰ ਪਤਾ ਵੀ ਹੈ ਵੀ ਇੱਥੋਂ ਦੇ ਲੀਡਰਾਂ ਨੂੰ ਕਿੱਦਾਂ ਟੈਕਲ ਕਰਨਾ ਹੈ। ਉਹਨਾਂ ਨੂੰ ਆਉਂਦਾ, ਜਿਵੇਂ ਸਿੱਖ ਕਲੀਸ਼ਨ ਹੈ, ਸਿੱਖ ਕਿੰਨੀਆਂ ਜਮਾਤਾਂ ਨੇ ਸਿੱਖਾਂ ਦੀਆਂ, ਉਹਨਾਂ ਉਹਨਾਂ ਯੂਨਾਈਟਿਡ ਸਿੱਖ ਹੈ, ਉਹਨਾਂ ਨੂੰ ਵਿੱਚ ਲਿਆ ਕੇ ਉਹਨਾਂ ਦਾ ਰੋਲ ਇਹਦੇ ਵਿੱਚ, ਉਹਨਾਂ ਕੋਲੋਂ ਗਾਈਡੈਂਸ ਲੈਣੀ ਚਾਹੀਦੀ ਹੈ ਵੀ ਅਸੀਂ ਇੰਨਾ ਪੈਸਾ ਵੀ ਖਰਚ ਕਰ ਰਹੇ ਹਾਂ ਤੇ ਅਸੀਂ ਇਸ ਪ੍ਰੋਗਰਾਮ ਨੂੰ ਕਿਸ ਤਰ੍ਹਾਂ ਦੀਆਂ ਤੇ ਚਲਾਈਏ ਤਾਂ ਕਿ ਸਿੱਖੀ ਦਾ ਗਿਆਨ ਜਿਹੜਾ ਦੂਸਰਿਆਂ ਨੂੰ ਵੀ ਹੋ ਸਕੇ।
ਮੈਂ ਕਹਿਣਾ ਚਾਹੁੰਦਾ ਵੀ ਜਿੰਨੇ ਜਿੰਨੇ ਵੀ ਤੁਹਾਡੇ ਬੱਚੇ ਆ ਸਕੂਲ ਦੇ ਵਿੱਚ, ਜਿੱਦਾਂ ਸਾਡੇ ਚਾਰ ਸੌ ਬੱਚਾ ਤਕਰੀਬਨ ਸਕੂਲ ਦੇ ਵਿੱਚ ਹੈਗਾ ਵਾ, ਉਹਨਾਂ ਬੱਚਿਆਂ ਨੂੰ ਤੁਸੀਂ ਇੱਕ ਯੂਨੀਫਾਰਮ ਪਾ ਕੇ, ਜਿੱਦਾਂ ਵਾਈਟ ਯੂਨੀਫਾਰਮ ਆ, ਉਹ ਚਾਰ ਸੌ ਬੱਚਾ, ਜਿੱਦਾਂ ਮੱਖਣ ਸ਼ਾਹ ਲੁਬਾਣੇ ਦੇ ਵਿੱਚ ਤਿੰਨ ਸੌ ਬੱਚਾ ਵਾ, ਬਾਕੀ ਗੁਰਦੁਆਰਿਆਂ ਦੇ ਵਿੱਚ ਵੀ ਬੱਚੇ ਹੋਣਗੇ, ਜੇ ਉਹ ਬੱਚਾ ਹਜ਼ਾਰ ਪੰਦਰਾਂ ਸੌ ਬੱਚਾ ਉੱਥੇ ਇਕੱਠਾ ਹੋ ਜਾਵੇ, ਇੱਕ ਬੰਨੇ
ਬਹੁਤ ਵਧੀਆ।
ਇੱਕ ਬੰਨੇ ਉਹ ਜਿਹੜੇ ਬੱਚੇ ਬੈਠ ਜਾਣ ਤੇ ਤਾਂ ਕਿ ਜਿਹੜਾ ਆਉਣ ਵਾਲਾ ਕੋਈ ਪ੍ਰਚਾਰਕ ਆ ਉਹਨੂੰ ਉਹਦੀ ਗੱਲ ਜਿਹੜੀ ਸਮਝ ਆ ਸਕੇ। ਜੇ ਤੁਸੀਂ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਦਾ ਜਿਹੜਾ ਲੋਕਾਂ ਨੂੰ ਦੱਸਣਾ ਚਾਹੁੰਦੇ ਹੋ ਤੇ ਉਹ ਬੁੱਕ ਕਰੋ, ਆਪਣੇ ਸਪੀਕਰ ਕਰੋ ਕਰੋ ਇੰਗਲਿਸ਼ ਦੇ ਵਿੱਚ ਤਿਆਰ, ਚਰਚਾਂ ਦੇ ਵਿੱਚ ਜਾਓ, ਮਸਜਿਦਾਂ ਦੇ ਵਿੱਚ ਜਾਓ, ਮੰਦਰਾਂ ਦੇ ਵਿੱਚ ਜਾਓ, ਉਹਨਾਂ ਨੂੰ ਦੱਸੋ। ਉੱਥੇ ਇੱਥੇ ਤੁਹਾਡੇ ਕਿਸੇ ਨੇ ਨਹੀਂ ਆਉਣਾ। ਮੈਂ ਨਹੀਂ ਕਹਿੰਦਾ ਕੋਈ ਦਸ ਪੰਦਰਾਂ ਗੋਰਿਆਂ ਤੋਂ ਵੱਧ ਤੁਹਾਡੇ ਇਸ ਪ੍ਰੋਗਰਾਮ ਦੇ ਵਿੱਚ ਆਊ। ਤੁਹਾਡਾ ਆਪਣਾ ਪ੍ਰੋਗਰਾਮ ਆ ਇਹ, ਆਪਣੇ ਤੁਸੀਂ ਸਿੱਖਾਂ ਨੇ ਸਾਰਿਆਂ ਨੇ ਅਸੀਂ ਉੱਥੇ ਇਕੱਠੇ ਹੋਣਾ ਵਾ, ਦੂਜਿਆਂ ਨੂੰ ਤਾਂ ਕਿਸੇ ਨੇ ਆਉਣਾ ਨਹੀਂਗਾ। ਇਸ ਕਰਕੇ ਅਸੀਂ ਜ਼ਿਆਦਾ ਤੁਸੀਂ ਕਹੋ ਹਾਂ ਅਮਰੀਕਨ ਮੀਡੀਆ ਜ਼ਰੂਰ ਆਉਣਾ ਚਾਹੀਦਾ, ਪੰਜ ਮਿੰਟ ਕੋਈ ਬੋਲੇ। ਜਿਹੜਾ ਜਿਹੜਾ ਸਿਸਟਮ ਆ ਉਹ ਸਿਸਟਮ ਨੂੰ ਸਾਨੂੰ ਅਡਾਪਟ ਕਰਨਾ ਪੈਣਾ। ਜੇ
ਤੇ ਜਿੱਦਾਂ ਆਪਾਂ ਅ, ਵਿਚਾਰ ਰੱਖੇ ਵੀ ਸਾਰੇ ਧਰਮਾਂ ਦੇ ਲੋਕਾਂ ਨੂੰ ਸੱਦ ਕੇ ਦੱਸਣਾ ਚਾਹੀਦਾ, ਬੜੀ ਇਹ ਪਿਛਲੇ ਹਫ਼ਤੇ ਵੀ ਆਪਾਂ ਬੋਲੇ ਸੀ, ਇਸ ਬਾਰੇ ਬੋਲੇ ਸੀ ਕਿ ਸਿਰਫ ਆਪਣੇ ਧਰਮ 'ਚ ਗੱਲ ਨਹੀਂ ਰਹਿਣੀ ਚਾਹੀਦੀ, ਅ, ਹਿੰਦੂ ਧਰਮ ਨਹੀਂ, ਦੂਜੇ ਵੀ ਜਿਹੜੇ ਧਰਮ ਦੇ ਬੰਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਸੱਦਣਾ ਚਾਹੀਦਾ। ਪਰ ਮੈਂ ਚਾਹੁੰਦਾ ਸੀ ਕਿ ਇਹਨੂੰ ਸੈਮੀਨਾਰ ਟਾਈਪ ਦਾ ਬੰਦਾ ਬਣਾਇਆ ਜਾਂਦਾ ਜਿਹਦੇ ਵਿੱਚ ਬੁਲਾਰੇ ਜ਼ਿਆਦੇ ਇੰਗਲਿਸ਼ ਵਿੱਚ ਜਿਹੜੇ ਪ੍ਰਭਾਵਸ਼ਾਲੀ ਕਿਰ- ਆਪਣਾ ਭਾਸ਼ਣ ਦੇ ਸਕਦੇ ਦੂਜਿਆਂ ਨੂੰ, ਕਿ ਦੱਸ ਸਕਦੇ ਵੀ ਇਹਦੀ ਮਹੱਤਤਾ ਕੀ ਸੀ ਤੇ ਸਿੱਖ ਧਰਮ ਬਣਿਆ ਕਿਸ ਲਈ ਤੇ ਸਿੱਖ ਧਰਮ ਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਇਹਦਾ ਮੈਸੇਜ ਕੀ ਹੈ। ਗੱਲ ਤੇ ਆਪਣੀ ਇਹ ਸੀ ਨਾ ਕਿ ਆਪਾਂ ਜਦੋਂ ਵੀ ਗੱਲ ਕਰਦੇ ਹਾਂ ਵੀ ਸਿੱਖ ਧਰਮ ਜਿਹੜਾ ਹੈਗਾ ਵੀ ਇਹ ਬਹੁਤ ਵਧੀਆ, ਪਰ ਆਪਾਂ ਦੱਸਣ 'ਚ ਨਾ ਕਾਮਯਾਬ ਰਹੇ। ਕਿਉਂ ਨਾ ਕਾਮਯਾਬ ਰਹੇ? ਕਿ ਅਸੀਂ ਜਦੋਂ ਕੋਈ ਮੌਕਾ ਬਣਦਾ ਤੇ ਅਸੀਂ ਆਪਣਾ ਹੋਰ ਹੀ ਤਰ੍ਹਾਂ ਪ੍ਰੋਗਰਾਮ ਬੁੱਕ ਕਰ ਲੈਂਦੇ ਹਾਂ, ਅਸੀਂ ਉਹਦੀ ਰੂਪ ਰੇਖਾ ਇਸ ਤਰ੍ਹਾਂ ਤਿਆਰ ਕਰ ਲੈਂਦੇ ਹਾਂ ਕਿ ਜਿਹੜਾ ਸਾਰਾ ਸਮਾਂ ਵੀ ਉਸ ਪਾਸੇ ਲਗਾ ਦਿੰਦੇ ਹਾਂ, ਜਿਹੜਾ ਜਿਹੜਾ ਸਾਡਾ ਪ੍ਰਭਾਵ ਦੱਸਣਾ ਹੁੰਦਾ ਉਹ ਅਸੀਂ ਪਿੱਛੇ ਛੱਡ ਦਿੰਦੇ ਹਾਂ।
ਕੋਈ ਮੈਸੇਜ ਚੰਗਾ ਜੇ ਆਪਾਂ ਸਿਟੀ ਦੇ ਬੁਲਾਰੇ ਸੱਦਣੇ ਆ, ਚਾਹੇ ਉਹ ਕਾਂਗਰਸਮੈਨ ਆ, ਸਿਟੀ ਕੌਂਸਲ ਆ ਜਾਂ ਮੰਨ ਲਓ ਕਿ ਮੇਅਰ ਆਉਂਦਾ ਵਾ, ਇੱਕ ਉੱਦਾਂ ਦਾ ਮੈਸੇਜ ਦਿੱਤਾ ਜਾਵੇ ਕਿ ਅਸੀਂ ਸਿੱਖ ਬਣੇ ਕਿਉਂ ਆ ਤੇ ਸਿੱਖਾਂ ਦਾ ਬਲੀ ਬਲੀਦਾਨ ਕੀ ਹੈ, ਦੇਣ ਕੀ ਹੈ ਦੂਜੀਆਂ ਕੌਮਾਂ ਨੂੰ। ਇੱਕ ਸਾਡਾ ਗੁਰੂ ਗ੍ਰੰਥ ਸਾਹਿਬ ਇਕੱਲਾ ਵਾ ਜਿਹਦੇ 'ਚ ਉਪਦੇਸ਼ ਚੌਂ ਵਰਨਾਂ ਨੂੰ ਸਾਂਝਾ ਵਾ। ਕੁਰਾਨ ਦੇ ਵਿੱਚ ਕਿਤੇ ਰਾਮ ਨਹੀਂ ਆਉਂਦਾ ਤੇ ਗੀਤਾ 'ਚ ਕਿਤੇ ਅੱਲਾ ਨਹੀਂ ਆਉਂਦਾ, ਤੇ ਸਾਡੇ ਸਾਰੇ ਹੀ ਆਉਂਦੇ ਆ। ਤੇ ਇਹ ਦੱਸ ਉਹ ਸਕਦਾ ਜਿਹੜਾ ਵਾਕਿਆ ਫਲੂਐਂਟ ਇੰਗਲਿਸ਼ ਆ, ਮਤਲਬ ਕਿ ਮੇਰੇ ਤੁਹਾਡੇ ਵਰਗਾ ਜਿੰਨੇ ਕੁ ਆਪਾਂ ਬੈਠੇ ਆ, ਇੰਨਾ ਵਿਸਤਾਰ ਨਾਲ ਦੱਸਣਾ ਬੜਾ ਔਖਾ।
ਉਸ ਪ੍ਰੋਗਰਾਮ ਦੇ ਵਿੱਚ ਗਵਰਨਰ ਆਉਣਾ ਚਾਹੀਦਾ ਤੇ ਜਾਂ ਆਪਣਾ ਮੇਅਰ ਆਉਣਾ ਚਾਹੀਦਾ ਤੇ ਜਾਂ ਕੋਈ ਜਿਹੜੇ ਸਿਟੀ ਕੌਂਸਲ ਨੇ, ਉਹ ਆਉਣੇ ਚਾਹੀਦੇ। ਇਹਨਾਂ ਨੂੰ ਮੰਗਾ ਲਓ।
ਦੂਜੀ ਗੱਲ, ਜਿੱਦਾਂ ਆਪਾਂ ਗੱਲਾਂ ਕਰਦੇ ਪਏ ਹਾਂ ਵੀ ਹਾਂ ਵੀ ਬੁਲਾਰਿਆਂ ਦੀ, ਬੁਲਾਰੇ ਡੈਫੀਨੇਟਲੀ ਡਿਫਰੈਂਟ ਡਿਫਰੈਂਟ ਕਮਿਊਨਿਟੀ ਤੋਂ ਆ ਰਹੇ ਆ, ਡੈਫੀਨੇਟਲੀ ਉਹਨਾਂ ਨੂੰ ਜ਼ਰੂਰ ਦੇਣਾ ਚਾਹੀਦਾ। ਆਪਾਂ ਕਿਸੇ ਵੀ ਕਲਚਰਲ ਸੁਸਾਇਟੀ ਮੱਖਣ ਸ਼ਾਹ ਲੁਬਾਣਾ ਦੇ ਪ੍ਰਧਾਨ ਸਾਹਿਬ ਨੇ ਬੋਲਣਾ, ਉਹ ਆਪਾਂ ਹੀ ਟਾਈਮ ਨੂੰ ਨਿਯਤ ਕਰੀਏ ਵੀ ਦੋ ਮਿੰਟ ਤੋਂ ਜ਼ਿਆਦਾ ਨਾ ਬੋਲੀਏ ਤੇ ਕੀਰਤਨ ਵੀ ਹੋਵੇ ਤੇ ਕੋਈ ਹੋਰ ਜੇ ਸੂਝਵਾਨ ਆਪਣਾ ਵਿਚਾਰ ਦੇਣਾ ਚਾਹੁੰਦਾ ਤਾਂ ਉਹ ਜ਼ਰੂਰ ਦਿੱਤੇ ਜਾਣ। ਸੋ।
ਇਹਨਾਂ ਨੇ ਸਾਰੇ ਸੇਮੇ ਸਪੀਚ ਦਿੱਤੀ ਆ, ਮੈਂ ਸੁਣਦਾ। ਤੇ ਜੇ ਅਸੀਂ ਯੂਨਿਟੀ ਦਿਖਾਉਣੀ ਆ, ਫਿਰ ਸਾਨੂੰ ਸੰਗਤ ਦੀ ਲੋੜ ਆ। ਜੇ ਸਾਨੂੰ ਸੰਗਤ ਚਾਹੀਦੀ ਆ ਤਾਂ ਸਾਨੂੰ ਬੁਲਾਰੇ ਉਹ ਚਾਹੀਦੇ ਆ ਜਿਨ੍ਹਾਂ ਨੂੰ ਕੋਈ ਇਤਿਹਾਸ ਆਉਂਦਾ ਹੋਵੇ, ਨਾ ਕਿ ਜਿਵੇਂ ਮਾਸਟਰ ਜੀ ਨੇ ਕਿਹਾ ਬਈ ਵਧਾਈਆਂ ਹੀ ਦੇਣੀਆਂ। ਇਸ ਚੀਜ਼ ਤੇ ਬਹੁਤ ਗੌਰ ਕਰਨੀ ਪੈਣੀ ਹੈ, ਕਿਉਂਕਿ ਸੰਗਤ ਬੁਲਾਰਿਆਂ ਨੂੰ ਆਮ ਵਧਾਈ ਦੇਣ ਵਾਲੇ ਬੁਲਾਰਿਆਂ ਨੂੰ ਨਹੀਂ ਸੁਣਦੀ। ਹਾਂ, ਕੋਈ ਸਪੈਸ਼ਲ ਕੋਈ ਪ੍ਰੋਗਰਾਮ ਦਿੰਦਾ ਹੋਵੇ, ਉਹਨੂੰ ਗੌਰ ਨਾਲ ਸੁਣਦੀ ਆ। ਇਸ ਚੀਜ਼ ਨੂੰ ਬਹੁਤ ਗੌਰ ਨਾਲ ਆਪਾਂ ਨੂੰ ਕਰਨਾ ਪੈਣਾ।
ਆਪਾਂ ਸਾਰਿਆਂ ਨੇ ਅ, ਵਿਚਾਰ ਦੇ ਰਹੇ ਹਾਂ ਕਿ ਅਸੀਂ ਉਹਨਾਂ ਨੂੰ ਵੀ ਸੱਦ ਲਈਏ, ਅਸੀਂ ਉਹਨਾਂ ਨੂੰ ਵੀ ਸੱਦ ਲਈਏ, ਅਸੀਂ ਉਹਨਾਂ ਨੂੰ ਵੀ ਸੱਦ ਲਈਏ। ਪਰ ਇਹਨਾਂ ਨੂੰ ਪੁੱਛੋ ਬਾਬਾ ਜੀ ਨੂੰ ਕਿ ਤੁਸੀਂ ਤਿੰਨ ਜਥੇ ਤੇ ਤਿੰਨ ਕਥਾਵਾਚਕ, ਟਾਈਮ ਤੁਹਾਡੇ ਕੋਲ ਸਾਢੇ ਚਾਰ ਘੰਟੇ ਆ, ਡੇਢ ਘੰਟਾ ਤੁਹਾਡਾ ਹੁੰਦਾ ਨਿਕਲ ਜਾਣਾ। ਤੇ ਮਤਲਬ ਉਹਨਾਂ ਨੂੰ ਜੇ ਸੱਦਣੇ ਤਾਂ ਉਹਨਾਂ ਨੂੰ ਦੋ ਦੋ, ਚਾਰ ਚਾਰ, ਦਸ ਦਸ ਮਿੰਟ, ਜੇ ਸਕਾਲਰ ਸੱਦਦੇ ਹੋ, ਕੋਈ ਹਿੰਦੂ ਸਕਾਲਰ ਸੱਦਦੇ ਹੋ, ਕੋਈ ਆਪਣਾ ਸਿੱਖ ਸਕਾਲਰ ਸੱਦਦੇ ਹੋ ਤੇ ਉਹ ਸੱਦਦੇ ਹੋ ਤੁਸੀਂ, ਉਹਨਾਂ ਨੂੰ ਅੱਧਾ ਅੱਧਾ ਘੰਟਾ ਤੇ ਚਾਹੀਦਾ ਹੁੰਦਾ, ਅੱਵਲ ਤੇ ਘੰਟਾ ਮੰਗਦੇ ਨੇ, ਅੱਧਾ ਅੱਧਾ ਘੰਟਾ ਚਾਹੀਦਾ। ਪਰ ਇਹ ਜਾਂ ਫਿਰ ਇਹ ਕੋਈ ਪ੍ਰੋਗਰਾਮ ਜਿਹੜਾ ਬੁਲਾਰਿਆਂ ਦਾ ਨਾ, ਜਿਹੜਾ ਸਿੱਖੀ ਦੇ ਪ੍ਰਚਾਰ ਦਾ, ਇਹ ਅਲੱਗ ਕਰੋ। ਇਸ ਟਾਈਮ ਉਹਨਾਂ ਦਾ ਪ੍ਰੋਗਰਾਮ ਜਿਹੜਾ ਪੂਰਾ ਟਾਈਮ ਜਿਹੜਾ ਛੇ ਘੰਟੇ, ਛੇ ਸਾਢੇ ਚਾਰ ਘੰਟੇ ਨੇ, ਛੇ ਤੇ ਪਹਿਲਾਂ ਹੀ ਆ, ਇੱਕ ਦੋ ਹੋਰ ਵਿੱਚ ਆ ਜਾਣੇ ਨੇ। ਜਿੰਨੀਆਂ ਆਪਾਂ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਦਿੱਤੇ ਨੇ, ਪਰ ਕੁਛ ਕੋਈ ਲੈ ਆਏਗਾ, ਕੋਈ ਅਫੀਸ਼ੀਅਲ ਆ ਜਾਏਗਾ, ਕੋਈ ਕਾਂਗਰਸਮੈਨ ਆ ਜਾਏਗਾ, ਕੋਈ ਮੇਅਰ ਆ ਜਾਏਗਾ, ਉਹਨਾਂ ਦੇ ਉਹਨਾਂ ਨੇ ਤੇ ਦੋ ਦੋ ਤਿੰਨ ਤਿੰਨ ਮਿੰਟ ਬੋਲ ਕੇ ਚਲੇ ਜਾਣਾ। ਫਿਰ ਉਹਨਾਂ ਨੂੰ ਐਕਸਪਲੇਨ ਕਰਨ ਵਾਲਾ ਵੀ ਦੂਜੇ ਨੇ ਬੋਲਣਾ, ਜਿਹੜੇ ਲੈ ਕੇ ਆਉਣਾ ਉਹਨੇ ਕਹਿਣਾ ਮੈਂ ਵੀ ਦੋ ਮਿੰਟ ਬੋਲਣਾ। ਤੇ ਇਹ ਚੀਜ਼ਾਂ ਟਾਈਮ ਦੇਖੋ ਤੁਸੀਂ, ਟਾਈਮ ਕਿੰਨਾ ਤੁਹਾਡੇ ਕੋਲ।
ਉਹਦੇ 'ਚ ਇਹ ਆ ਵੀ ਆਪਾਂ ਇਸ ਚੀਜ਼ ਦੀ ਵਿਚਾਰ ਜ਼ਰੂਰ ਕਰੀਏ। ਜਿੱਦਾਂ ਆਪਾਂ ਨੂੰ ਦੱਸਿਆ ਗਿਆ ਵੀ ਆਪਣੇ ਬੰਦੇ ਕਹਿੰਦੇ ਵੀ ਬੁਲਾਰੇ ਬੁਲਾਰੇ ਸਰੋਤੇ ਤੇ ਗੋਰੇ ਤੇ ਹੋਣੇ ਨਹੀਂਗੇ, ਲੇਕਿਨ ਆਪਾਂ ਤਾਂ ਉਹਨਾਂ ਨੂੰ ਲਿਆਉਣਾ ਜਿਹੜੇ ਸਾਡੇ ਨਾਲ ਵਿਚਰਦੇ ਨੇ ਪੋਲੀਟੀਕਲ ਲੀਡਰ। ਤੇ ਗੋਰਿਆਂ ਨੇ ਵਾਕਿਆ ਨਹੀਂ ਉੱਥੇ ਸੁਣਨਾ ਆਉਣਾ, ਗੋਰਿਆਂ ਨੇ ਕਿਹੜਾ ਆ ਕੇ ਬਹਿ ਕੇ ਸੁਣਨਾ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਆਪਣੇ ਕੋਲ ਜੇ ਆਪਣੇ ਜੇ ਕਰ ਵੀ ਲਏ ਆ ਤੇ ਕੋਈ ਏਡੀ ਵੱਡੀ ਗੱਲ ਨਹੀਂ, ਅਗਲੇ ਦਿਨ ਗੁਰੂ ਘਰਾਂ ਦੇ ਵਿੱਚ ਵੀ ਪ੍ਰੋਗਰਾਮ ਹੈਗੇ ਆ, ਉੱਥੇ ਕਥਾਵਾਚਕ ਦਾ ਕੀਰਤਨੀ ਉੱਥੇ ਵੀ ਲੱਗ ਸਕਦੇ ਆ। ਹੁਣ ਤੁਸੀਂ ਮਹਿਲ ਸਿੰਘ ਦੀ ਗੱਲ ਕਰਦੇ ਆ, ਅੱਧੇ ਘੰਟੇ ਤੇ ਉਹ ਤਿਆਰ ਹੀ ਹੁੰਦੇ ਨੇ, ਉਹਨਾਂ ਘੰਟਾ ਲੈਣਾ, ਲੋਕੀ ਉਹਨਾਂ ਨੂੰ ਸੁਣਦੇ ਵੀ ਨੇ। ਮੇਰੇ ਕਹਿਣ ਤੋਂ ਭਾਵ ਇਹ ਆ ਵੀ ਇਹ ਅਗਲੀ ਮੀਟਿੰਗ ਤੇ ਆਪਾਂ ਫਾਈਨਲ ਫੈਸਲਾ ਕਰਦੇ ਆ। ਆਪਾਂ ਨੂੰ ਸਹਿਯੋਗ ਪੂਰਾ ਹੰਡਰਡ ਪਰਸੈਂਟ ਉਹ ਗੁਰਮਤਿ ਪ੍ਰੋਗਰਾਮ ਆ ਉਹਦਾ ਕਰਨਾ ਚਾਹੀਦਾ। ਜੇ ਆਪਾਂ ਕੋਈ ਨਾ ਕੋਈ ਉਹੋ ਜਿਹਾ ਜਿਸ ਹਿਸਾਬ ਨਾਲ ਆਪਾਂ ਪੋਲੀਟੀਕਲ ਵਿੰਗ ਨਾਲ ਵੇਖਣਾ ਤੇ ਆਪਾਂ ਨੂੰ ਪੋਲੀਟੀਕਲ ਵਿੰਗ ਦੇ ਨਾਲ ਹੋਰ ਪ੍ਰੋਗਰਾਮ ਵੀ ਕਰ ਲੈਣਾ ਚਾਹੀਦਾ, ਕੋਈ ਏਡੀ ਵੱਡੀ ਗੱਲ ਨਹੀਂ ਗੀ। ਪਰ।
ਇੱਥੇ ਜ਼ਿਕਰਯੋਗ ਹੈ ਕਿ ਅਠਾਈ ਨਵੰਬਰ ਨੂੰ ਹੋਣ ਵਾਲੇ ਇਸ ਸਮਾਗਮ ਦੇ ਵਿੱਚ ਦੇਸ਼ ਵਿਦੇਸ਼ ਤੋਂ ਵੱਡੇ ਕੀਰਤਨੀ ਜਥੇ, ਪ੍ਰਸਿੱਧ ਕਥਾਵਾਚਕ ਅਤੇ ਢਾਡੀ ਜਥੇ ਸ਼ਿਰਕਤ ਕਰਨਗੇ। ਇਹ ਜਥੇ ਸੰਗਤਾਂ ਨੂੰ ਗੁਰਬਾਣੀ, ਕੀਰਤਨ ਅਤੇ ਕਥਾਵਾਂ ਦੇ ਨਾਲ ਨਿਹਾਲ ਕਰਨਗੇ।